ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋਰਠ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਬਹੁ ਪਰਪੰਚ ਕਰ ਪਰ ਧਨ ਲਿਆਵੈ। ਲਿਆਵੈ ਪੋਲਾ ਹੀ ਬੋਲਣਾ, ਕਈ ਲਿਆਵੈ ਬੋਲ ਜਾਂਦੇ ਨੇ, ਲਿਆਵੈ ਬੋਲਣਾ ਹੈ। ਸੁਤ ਦਾਰਾ ਪਹਿ ਆਨ ਲੁਟਾਵੈ। ਮਨ ਮੇਰੇ ਭੂਲੇ ਕਪਟ ਨਾ ਕੀਜੈ। ਅੰਤ ਨਿਬੇਰਾ ਤੇਰੇ ਜੀ ਪਹਿ ਲੀਜੈ। ਰਹਾਉ। ਛਿਨ ਛਿਨ ਤਨ ਛੀਜੈ ਜਰਾ ਜਨਾਵੈ। ਤਬ ਤੇਰੀ ਓਕ ਕੋਈ ਪਾਨੀਓ ਨਾ ਪਾਵੈ। ਕਹਿਤ ਕਬੀਰ ਕੋਈ ਨਹੀਂ ਤੇਰਾ, ਹਿਰਦੈ RAM ਕੀ ਨਾ ਜਪਹਿ ਸਵੇਰਾ।
ਸੰਤਹੁ ਮਨ ਪਵਨੈ ਸੁਖ ਬਣਿਆ, ਕਿਆ ਕਿਛ ਜੋਗ ਪ੍ਰਾਪਤ ਗਣਿਆ।
ਹਾਂਜੀ, ਕਿਛ ਜੋਗ ਪ੍ਰਾਪਤ ਗਨਿਆ।
ਰਹਾਉ। ਗੁਰ ਦਿਖਲਾਈ ਮੋਰੀ।
ਗੁਰ ਪਦ ਤੇ ਵਿਸਰਾਮ। ਗੁਰ ਦਿਖਲਾਈ ਮੂਰੀ।
ਜਿਤ ਮਿਰਗ ਪੜਤ ਹੈ ਚੋਰੀ।
ਜਿਤ ਵੀ ਪੋਲਾ ਹੀ ਬੋਲਣਾ ਹੈ, ਪੜਤ ਵੀ ਪੋਲਾ ਬੋਲਣਾ ਹੈ। ਜਿਤ ਮਿਰਗ ਪੜਤ ਹੈ ਚੋਰੀ।
ਮੂੰਦ ਲੀਏ ਦਰਵਾਜੇ, ਬਾਜੀ ਅਲੇ ਅਣਹਦ ਬਾਜੇ। ਕੁੰਭ ਕਮਲ ਜਲ ਭਰਿਆ, ਜਲ ਮੇਟਿਆ ਊਬਾ ਕਰਿਆ। ਕਹੋ ਕਬੀਰ ਜਨ ਜਾਣਿਆ, ਜੋ ਜਾਣਿਆ ਤੋ ਮਨ ਮਾਨਿਆ।
ਰਾਗ ਸੋਰਠ। ਭੂਖੇ ਭਗਤ ਨਾ ਕੀਜੈ, ਜਹ ਮਾਲਾ।
ਹਾਂਜੀ, ਭੂਖੇ, ਭੂਖੇ ਪਦ ਤੇ ਵਿਸਰਾਮ ਹੈ। ਭੂਖੇ ਭਗਤ ਨਾ ਕੀਜੈ।
ਜਹ ਮਾਲਾ ਆਪਣੀ ਲੀਜੈ।
ਯਹ ਬੋਲਣਾ, ਜਹ ਨਹੀਂ ਕਹਿਣਾ ਜੱਜੇ ਨਾਲ।
ਜਹ ਯਹ।
ਯਹ ਮਾਲਾ ਆਪਣੀ ਲੀਜੈ।
ਯਹ ਮਾਲਾ ਆਪਣੀ ਲੀਜੈ। ਹਉ ਮੰਗੋ ਸੰਤਨ ਰੇਨਾ, ਮੈਂ ਨਾਹੀ ਕਿਸੀ ਕਾ ਦੇਨਾ। ਮਾਧੋ ਕੈਸੀ ਬਣੈ ਤੁਮ ਸੰਗੇ।
ਮਾਧੋ, ਮਾਧੋ ਨਹੀਂ ਕਹਿਣਾ, ਹੋੜੇ ਨਾਲ ਹੀ ਕਹਿਣਾ। ਮਾਧੋ ਕੈਸੀ ਬਨੈ ਤੁਮ ਸੰਗੇ।
ਆਪ ਨਾ ਦੇਹੁ ਤਾ ਲੇਵਹੁ ਮੰਗੇ। ਰਹਾਉ। ਦੁਇ ਸਿਰ ਮੰਗੋ ਚੂਨਾ।
ਸਿਰ ਨਹੀਂ ਕਹਿਣਾ, ਦੋਏ ਸੇਰ ਮੰਗੋ ਚੂਨਾ।
ਸੇਰ।
ਦੁਇ ਸੇਰ ਮੰਗੋ ਚੂਨਾ, ਪਾਉ ਘੀਓ ਸੰਗ ਲੂਨਾ। ਅਧ ਸੇਰ ਮੰਗੋ ਦਾਲੇ।
ਅੱਧ ਸੇਰ ਮੰਗੋ ਦਾਲੇ।
ਮੋਕੋ ਮੋਕੋ ਦੋਨੋਂ ਵਖਤ ਜਵਾਲੇ।
ਹਾਂਜੀ, ਦੋਨੋਂ ਪਦ ਧਿਆਨ ਨਾਲ ਬੋਲਣਾ ਹੈ। ਦੱਦੇ ਹੋੜਾ ਨੰਨੇ ਹੋੜਾ ਦੋਨੋਂ ਨਹੀਂ ਕਹਿਣਾ। ਦੱਦੇ ਹੋੜਾ ਨੰਨਾ ਊੜਾ ਬੰਦ ਮੂੰਹ ਵਾਲਾ ਔਂਕੜ, ਦੋਨੋਂ ਦੋਨੋਂ ਉਚਾਰਨ ਕਰਨਾ।
ਖਾਟ ਮਾਗੋ ਚੌਪਾਈ, ਸਿਰਹਾਨਾ ਅਵਰ ਤਲਾਈ।
ਹਾਂ, ਸਿਰਹਾਨਾ ਥੋੜਾ ਜਿਹਾ ਕੱਸ ਕੇ ਬੋਲਣਾ ਪਦ, ਸਿਰਹਾਨਾ ਅਵਰ ਤੁਲਾਈ।
ਊਪਰ ਕੋ ਮੰਗੋ ਖੀਂਦਾ।
ਖੀਂਦਾ ਧੱਦੇ ਨਾਲ ਬੋਲਣਾ।
ਖੀਂਦਾ।
ਉੱਪਰ ਕੋ
ਊਪਰ ਕੋ ਮੰਗੋ ਖੀਂਦਾ, ਤੇਰੀ ਭਗਤ ਕਰੈ ਜਨ ਥੀਂਦਾ।
ਇਹ ਕਰੈ ਪਦ ਤੇ ਵਿਸਰਾਮ ਲਾਉਣਾ ਹੈ, ਤੇਰੀ ਭਗਤ ਕਰੈ ਜਨ ਥੀਂਦਾ।
ਮੈਂ ਨਾਹੀ ਕੀਤਾ ਲੱਭੋ।
ਮੈਂ ਬੋਲਣਾ, ਮੈਂ ਨਾਹੀ ਕੀਤਾ ਲੱਭੋ।
ਮੈਂ ਨਾਹੀ ਕੀਤਾ ਲੱਭੋ, ਇਕ ਨਾਉ ਤੇਰਾ ਮੈਂ ਫੱਬੋ।
ਇੱਕ ਨਾਉ ਤੇਰਾ ਮੈਂ ਫੱਬੋ, ਫੱਬੋ ਨਹੀਂ ਕਹਿਣਾ, ਫੱਫਾ ਸ਼ੁੱਧ ਬੋਲਣਾ।
ਇਕ ਨਾਉ ਤੇਰਾ ਮੈਂ ਫੱਬੋ। ਕਹਿ ਕਬੀਰ ਮਨ ਮਾਨਿਆ, ਮਨ ਮਾਨਿਆ ਤਉ ਹਰ ਜਾਣਿਆ।
ਰਾਗ ਸੋਰਠ ਬਾਣੀ ਭਗਤ ਨਾਮਦੇਵ ਜੀ ਕੀ ਘਰ ਦੂਜਾ। ਇਹ ਨਾਮ ਦੇ ਪਾਠ ਹੀ ਸ਼ੁੱਧ ਹੈ। ਕਈ ਪਾਠੀ ਸਿੰਘ ਵਾਵਾ ਵਾਧੀ ਲਾ ਜਾਂਦੇ ਹਨ, ਨਾਮ ਦੇਵ ਕਹਿ ਜਾਂਦੇ ਹਨ, ਇੱਥੇ ਨਾਮ ਦੇ ਹੀ ਹੈ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਜਬ ਦੇਖਾ ਤਬ ਗਾਵਾ, ਤੋ ਜਨ ਧੀਰਜ ਪਾਵਾ। ਨਾਦ ਸਮਾਇ ਲੋ ਰੇ, ਸਤਿਗੁਰ ਭੇਟੀ ਲੈ ਦੇਵਾ। ਸਮਾਇ ਲੋ ਵੀ ਜਿਹੜਾ ਪਾਠ ਹੈ, ਇਹ ਥੋੜਾ ਜਿਹਾ ਲੋ ਪਦ ਦੇ ਵਿੱਚ ਡੈਸ਼ ਦੇ ਕੇ ਉਚਾਰਨ ਕਰਨਾ ਹੈ, ਈੜੀ ਅਤੇ ਲੱਲੇ ਦੇ ਵਿੱਚ। ਸਮਾਇ ਲੋ, ਨਾਦ ਸਮਾਇ ਲੋ ਰੇ, ਸਤਿਗੁਰ ਭੇਟੀ ਲੈ ਦੇਵਾ। ਭੇਟੀ ਲੈ ਟੈਂਕੇ ਦੇ ਸਿਹਾਰੀ ਜਿਹੜੀ ਹੈਗੀ ਆ ਉਚਾਰਨ ਕਰਨੀ ਹੈ ਅਤੇ ਢੱਡਾ ਨਹੀਂ ਲਾਉਣਾ, ਭੇਟਲੇ ਢੱਡਾ ਨਹੀਂ ਉਚਾਰਨ ਕਰਨਾ, ਭੇਟੀ ਲੈ ਦੇਵਾ। ਰਹਾਉ। ਜਹ ਝਿਲਮਿਲਕਾਰ ਦਿਸੰਤਾ। ਇਹ ਝਿਲਮਿਲਕਾਰ ਜਿਹੜਾ ਪਾਠ ਹੈ, ਇਕੱਠਾ ਹੀ ਪਾਠ ਹੈ।
ਕਈ ਝਿਲਮਿਲ ਘਾਰ ਕਹਿ ਜਾਂਦੇ ਨੇ, ਘੱਗਾ ਨਹੀਂ ਕਹਿਣਾ, ਕਾਰ ਉਚਾਰਨ ਕਰਨਾ ਹੈ। ਜਹ ਪਦ ਤੇ ਵਿਸਰਾਮ ਹੈ। ਜਹ ਝਿਲਮਿਲਕਾਰ ਦਿਸੰਤਾ, ਤਹ ਅਨਹਦ ਸ਼ਬਦ ਬਜੰਤਾ। ਜੋਤੀ ਜੋਤ ਸਮਾਨੀ, ਮੈਂ ਗੁਰ ਪ੍ਰਸਾਦੀ ਜਾਨੀ। ਰਤਨ ਕਮਲ ਕੋਠਰੀ, ਚਮਕਾਰ ਬੀਜੁਲ ਤਹੀ। ਨੀਰੈ ਨਾਹੀ ਦੂਰ, ਨਿਜ ਆਤਮੈ ਰਹਿਆ ਭਰਪੂਰ। ਜਹ ਅਨਹਤ ਸ਼ਬਦ ਉਜਿਆਰਾ, ਜਹ ਅਨਹਤ ਸੂਰ ਉਜਿਆਰਾ।
ਸੂਰ ਸੂਰ।
ਇਹ ਅਨਹਤ ਉਚਾਰਨ ਕਰਨਾ, ਅਨਹਦ ਦੱਦਾ ਨਹੀਂ ਲਾਉਣਾ। ਅਨਹਦ ਸੂਰ ਉਜਿਆਰਾ, ਜੱਜੇ ਦੇ ਹੇਠਾਂ ਅੱਧਾ ਯਈਆ ਹੈ, ਉਚਾਰਨ ਕਰਨਾ। ਊੜੇ ਔਂਕੜ ਜੱਜੇ ਸਿਆਰੀ ਐੜੇ ਕੰਨਾ ਰਾਰੇ ਕੰਨਾ ਉਜਿਆਰਾ, ਉਜਿਆਰਾ ਨਹੀਂ ਕਹਿਣਾ। ਜਹ ਅਨਹਤ ਸੂਰ ਉਜਿਆਰਾ, ਤਹ ਦੀਪਕ ਜਲੈ ਛੰਛਾਰਾ। ਗੁਰ ਪ੍ਰਸਾਦੀ ਜਾਣਿਆ, ਜਨ ਨਾਮਾ ਸਹਿਜ ਸਮਾਨਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।